ਸਰ, ਉਹ ਅੱਜ ਆਪ ਜੀ ਵੱਲੋਂ ਜਿਹੜਾ ਅਚਨਚੇਤ ਦੌਰਾ ਕੀਤਾ ਗਿਆ ਸਰ?
ਦੇਖੋ, ਮੈਂ ਅਚਨਚੇਤ ਦੌਰੇ ਵਾਸਤੇ ਆਇਆ ਸੀ। ਅਹ ਉਹਦੇ ਨਾਲ ਬਹੁਤ ਕੁਝ ਪਤਾ ਲੱਗਦਾ। ਜਿਵੇਂ ਮਰੀਜ਼ਾਂ ਨੂੰ ਮਿਲਿਆ, ਉਹਨਾਂ ਨੂੰ ਸਾਰੀਆਂ ਦਵਾਈਆਂ ਨਹੀਂ ਮਿਲ ਰਹੀਆਂ, ਕੁਝ ਦਵਾਈਆਂ ਬਾਹਰੋਂ ਲਿਖੀਆਂ ਜਾ ਰਹੀਆਂ ਸੀ। ਉਹਦਾ ਮੈਂ ਬਹੁਤ ਸਖਤ ਨੋਟਿਸ ਲਿਆ ਔਰ ਸ਼ੋ ਕਾਜ਼ ਨੋਟਿਸ ਵੀ ਕੀਤਾ ਸਾਰੇ ਜਿਹੜੇ ਸੰਬੰਧਿਤ ਆ ਆਪਣਾ ਐਸਐਮਓ ਐਂਡ ਸਿਵਲ ਸਰਜਨ ਸਾਰਿਆਂ ਨੂੰ ਕਿ ਉਹ ਜਵਾਬ ਦੇਣਗੇ, ਕਿਉਂਕਿ ਜਦੋਂ ਸਰਕਾਰ ਨੇ ਪਾਲਿਸੀ ਬਣਾਤੀ ਵੀ ਸਾਰੀਆਂ ਦਵਾਈਆਂ ਸਰਕਾਰੀ ਹਸਪਤਾਲ ਚੋਂ ਦੇਣੀਆਂ, ਔਰ ਸਾਡੇ ਵੇਅਰ ਹਾਊਸ ਦੇ ਵਿੱਚ ਸਾਡੇ ਕੋਲ ਤਕਰੀਬਨ ਤਕਰੀਬਨ ਸਾਢੇ ਤਿੰਨ ਸੌ ਚਾਰ ਸੌ ਦਵਾਈਆਂ ਅਸੀਂ ਖਰੀਦੀਆਂ ਹੋਈਆਂ, ਇਹਨਾਂ ਨੇ ਸਿਰਫ ਉੱਥੋਂ ਲਿਆ ਕੇ ਪੇਸ਼ੈਂਟ ਨੂੰ ਦੇਣੀਆਂ ਹੈਗੀਆਂ। ਉਹਦੇ 'ਚ ਜਿਹੜਾ ਇਹ ਵਾਲਾ ਗੈਪ ਹੈ ਤੇ ਬਾਕੀ ਸਾਰੇ ਜਿੰਨੀਆਂ ਵੀ ਪ੍ਰੋਸੈਸ ਹੈ, ਪੇਸ਼ੈਂਟ ਦੀ ਰਜਿਸਟ੍ਰੇਸ਼ਨ ਤੇ ਲੰਬੀ ਵੇਟਿੰਗ ਨਾ ਹੋਵੇ, ਜਿੱਥੇ ਉਹਨਾਂ ਨੇ ਟੈਸਟ ਕਰਾਉਣਾ ਉੱਥੇ ਵੀ, ਜਿੱਥੇ ਡਾਕਟਰ ਦੀ ਵੇਟਿੰਗ ਹੈ, ਉਹਦੇ ਵਾਸਤੇ ਅਸੀਂ ਡਾਕਟਰ ਵੀ ਭਰਤੀ ਕਰ ਰਹੇ ਹਾਂ। ਸਾਡੇ ਹਸਪਤਾਲਾਂ 'ਚ ਰਸ਼ ਬਹੁਤ ਵੱਧ ਗਿਆ ਹੈਗਾ, ਕਿਉਂਕਿ ਸਾਰੀਆਂ ਦਵਾਈਆਂ ਮਿਲਦੀਆਂ, ਡਾਕਟਰਸ ਬਹਿੰਦੇ ਆ ਹੁਣ, ਤੇ ਇੱਕ ਹਜ਼ਾਰ ਡਾਕਟਰ ਵੀ ਭਰਤੀ ਕਰ ਰਹੇ ਹਾਂ। ਡਾਕਟਰ ਵੀ ਹੋਰ ਬਹੁਤ ਸਾਰੇ ਭੇਜਾਂਗੇ ਇੱਥੇ ਜੀ। ਤੇ ਦਵਾਈ ਸਾਡੇ ਕੋਲੇ ਕੋਈ, ਮਤਲਬ ਦਵਾਈਆਂ ਸਾਰੀਆਂ ਅਵੇਲੇਬਲ ਹੈ ਸਾਡੇ ਕੋਲੇ। ਜੇ ਨਹੀਂ ਹੈ ਤਾਂ ਅਸੀਂ ਪੈਸੇ ਦਿੱਤੇ ਹੋਏ ਆ, ਖਰੀਦ ਕੇ ਦਿਓ ਪੇਸ਼ੈਂਟ ਨੂੰ, ਲੇਕਿਨ ਦਵਾਈ ਬਾਹਰੋਂ ਨਹੀਂ ਲਿਖਣੀ। ਇਹ ਮੈਂ ਸਟ੍ਰਿਕਟਲੀ ਕਨਵੇ ਕਰਤਾ ਹੈਗਾ। ਇਹ ਮੇਰੀ ਅਹ, ਜਿਹੜਾ ਹੈਗਾ, ਮੈਂ ਜਿੱਥੇ ਵੀ ਸਾਰੇ ਹਸਪਤਾਲਾਂ 'ਚ ਜਾ ਰਿਹਾ ਜੀ, ਮੈਂ ਇਹੀ ਪਰਪਸ ਹੈ ਮੇਰੀ ਵਿਜ਼ਿਟ ਦਾ ਕਿ ਮਰੀਜ਼ਾਂ ਨੂੰ ਜਿਹੜੀ ਸੁਵਿਧਾ ਹੈਗੀ ਹੈ ਪੂਰੀ ਮਿਲਣੀ ਚਾਹੀਦੀ ਹੈ। ਸਾਰੀਆਂ ਦਵਾਈਆਂ ਹਸਪਤਾਲ ਤੋਂ, ਪੇਸ਼ੈਂਟ ਨੂੰ ਇੱਥੇ ਆ ਕੇ ਬੋਦਰੇਸ਼ਨ ਨਾ ਹੋਵੇ, ਉਹਨਾਂ ਦੇ ਪੀਣ ਲਈ ਠੰਡਾ ਪਾਣੀ ਹੋਵੇ, ਸਾਫ਼ ਸੁਥਰੇ ਵਾਸ਼ਰੂਮਸ ਹੋਣ। ਉਹਦੇ ਵਾਸਤੇ ਅਸੀਂ ਕੀਤਾ ਵੀ ਹੈ, ਸਾਰੇ ਪੰਜਾਬ ਦੇ ਸਾਰੇ ਹਸਪਤਾਲਾਂ ਦੇ ਵਿੱਚ ਰੰਗ ਰੋਗਨ ਕਰਾ ਕੇ ਉਹਨਾਂ ਦੇ ਵਾਸ਼ਰੂਮ ਠੀਕ ਕੀਤੇ ਆ, ਲਿਫਟਾਂ ਠੀਕ ਕਰ ਰਹੇ ਆ। ਜਿਹੜੇ ਸਰਕਾਰੀ ਹਸਪਤਾਲ ਆ, ਉਹਨਾਂ ਦੀ ਦਿੱਖ ਵੀ ਚੇਂਜ ਕਰ ਰਹੇ ਆ ਵੀ ਇਹਦੇ ਵਿੱਚ ਜਿਵੇਂ ਤੁਹਾਡਾ ਕੋਰੀਡੋਰ ਹੈ, ਉੱਥੇ ਹਨੇਰਾ ਜਿਹਾ ਹੁੰਦਾ, ਟਿਊਬਾਂ ਨਾਲ ਗੱਲ ਨਹੀਂ ਬਣਦੀ, ਉਹਦੇ ਸੀਲਿੰਗ ਕਰਕੇ ਉਹਦੇ 'ਚ it will be well lit, ਤੇ ਉਹ ਵੀ ਕਰ ਰਹੇ ਆ। ਉਹਦੇ ਨਾਲ ਜਿਹੜਾ ਹੈਗਾ ਇਹ ਵੀ ਸਾਰਾ ਉਹਨਾਂ ਦੀ ਦਿੱਖ ਵੀ ਤੇ ਠੀਕ ਕਰ ਰਹੇ ਆ ਜੀ। ਸਾਰੀਆਂ ਜਿਹੜੀਆਂ ਲੋਕਾਂ ਨੂੰ ਸੁਵਿਧਾਵਾਂ ਮਿਲਦੀਆਂ ਸਾਰੀਆਂ, ਉਹ ਵੀ ਅਪ- ਅਹ ਉਹਨੂੰ ਅਪਡੇਟ ਕਰ ਰਹੇ ਹਾਂ।